ਅੱਜ ਅਸੀਂ ਪਹੁੰਚੇ ਹਾਂ ਸੰਗਰੂਰ ਦੇ ਨਾਂ ਲੱਗਦੇ ਪਿੰਡ ਰਤੋ ਕੇ ਵੇਖੇ ਜਿੱਥੇ ਕਿ ਇੱਕ ਸਰਕਾਰੀ ਐਲੀਮੈਂਟਰੀ ਸਕੂਲ ਹੈ ਜੋ ਕਿ ਪ੍ਰਾਈਵੇਟ ਸਕੂਲਾਂ ਦੀ ਮਾਤ ਪਾ ਰਿਹਾ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਵਾਂਗੇ ਗਰਾਊਂਡ ਦੀਆਂ ਕਿ ਕਿਸ ਤਰ੍ਹਾਂ ਜੋ ਗਰਾਊਂਡ ਹੈ ਪ੍ਰਾਈਵੇਟ ਸਕੂਲਾਂ ਦੇ ਗਰਾਊਂਡਾਂ ਦੇ ਵਾਂਗ ਇਸ ਨੂੰ ਝੂਲੇ ਲਗਾ ਕੇ ਅਲੱਗ-ਅਲੱਗ ਤਰ੍ਹਾਂ ਦੀਆਂ ਖੇਡਾਂ ਲਗਾ ਕੇ ਬਣਾਇਆ ਗਿਆ ਹੈ ਹਰਿਆਲੀ ਦੀ ਗੱਲ ਕੀਤੀ ਜਾਵੇ ਤਾਂ ਪੇੜ-ਪੌਦੇ ਵੀ ਲਗਾਏ ਗਏ ਹਨ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨਾ ਸੋਹਣਾ ਸਕੂਲ ਬਣਾਇਆ ਗਿਆ ਹੈ ਇੱਥੇ ਗਰਾਊਂਡ ਵੀ ਹੈ ਸਟੇਜਾਂ ਵੀ ਨੇ ਇੱਥੇ ਭੰਗੜਾ ਵੀ ਪਵਾਇਆ ਜਾਂਦਾ ਹੈਗਾ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਕਲਚਰ ਨੂੰ ਸੰਭਾਲਣ ਦੇ ਵਾਸਤੇ ਇੱਥੇ ਹੈ ਜੋ ਪੱਗ ਬੰਨਣੀ ਵੀ ਸਿਖਾਈ ਜਾਂਦੀ ਹੈ ਸਾਡੇ ਨਾਲ ਇੱਥੋਂ ਪ੍ਰਿੰਸੀਪਲ ਮੌਜੂਦ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਵਿੱਚ ਕਿ ਕਿਸ ਤਰ੍ਹਾਂ ਬੱਚੇ ਇੱਥੇ ਜੋ ਹੈ ਪੜ੍ਹਾਈ ਕਰ ਰਹੇ ਹਨ ਕਿਸ ਤਰ੍ਹਾਂ ਸ਼ਾਂਤਮਈ ਮਾਹੌਲ ਹੈ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਬੱਚੇ ਕਿਸ ਤਰ੍ਹਾਂ ਜਿਸ ਤਰ੍ਹਾਂ ਕਿ ਸਰਕਾਰੀ ਸਕੂਲਾਂ ਵਿੱਚ ਅਕਸਰ ਦੇਖਿਆ ਲੱਗਦਾ ਹੈ ਕਿ ਸ਼ੋਰ ਸ਼ਰਾਬਾ ਹੁੰਦਾ ਇੱਥੇ ਬਿਲਕੁਲ ਹੀ ਬੱਚੇ ਆਰਾਮ ਨਾਲ ਆਪਣਾ ਜੋ ਹੈ ਕੰਮਕਾਰ ਕਰ ਰਹੇ ਹਨ ਸਾਡੇ ਨਾਲ ਪ੍ਰਿੰਸੀਪਲ ਸਰ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਸਸੀਗਾ ਸਰ ਸਸੀਗਾ ਜੀ ਕੀ ਨਾਮ ਹੈ ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ ਸਰ ਕਿਸ ਤਰ੍ਹਾਂ ਦੇਖ ਰਿਹਾ ਹਾਂ ਕਿ ਦੂਰੋਂ ਦੂਰੋਂ ਦੂਰ ਦੂਰ ਦੇ ਪਿੰਡਾਂ ਵਿੱਚ ਵੀ ਜੋ ਹੈ ਇਸ ਸਕੂਲ ਦਾ ਨਾਮ ਗੂੰਜ ਰਿਹਾ ਹੈ ਤੇ ਪ੍ਰਾਈਵੇਟ ਸਕੂਲੋਂ ਮਾਤ ਪਾ ਰਿਹਾ ਹੈ ਹਾਂ ਜੀ ਸਰ ਇੱਥੇ 12-13 ਪਿੰਡਾਂ ਦੇ ਬੱਚੇ ਆਉਂਦੇ ਆ ਪੜ੍ਹਨ ਤੇ ਕੋਈ ਇੱਕ ਦਿਨ ਦਾ ਨਹੀਂ ਹੈ 20 ਸਾਲ ਦਾ ਲਗਾਤਾਰ ਮਤਲਬ ਇਦਾਂ ਹੀ ਹੈ ਕਿ ਲਗਾਤਾਰ ਜਿੰਨੇ ਵੀ ਸਟਾਫ ਹੈ ਸਰ ਦੇ ਉਹ ਸਾਰਾ ਇੰਨੀ ਮਿਹਨਤ ਕਰਦਾ ਤੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਦੂਸਰੀ ਐਕਟੀਵਿਟੀਜ਼ ਵੀ ਅਸੀਂ ਕਰਵਾਉਂਦੇ ਆ ਖੇਡਾਂ ਦੇ ਵਿੱਚ ਲੈ ਕੇ ਜਾਂਦੇ ਆ ਤੇ ਉਹ ਆਸ-ਪਾਸੇ ਜਿੱਦਾਂ ਹੁੰਦਾ ਨਾ ਫੁੱਲ ਦੀ ਖੁਸ਼ਬੂ ਫੈਲਣ ਵਾਲਾ ਕੰਮ ਹੈ ਉਹ ਸਾਰੇ ਕਿਤੇ ਇਹ ਗੱਲ ਫੈਲੀ ਹੋਈ ਹੈ ਤੇ ਹਰ ਬੰਦੇ ਨੂੰ ਇੱਥੇ ਆਸ-ਪਾਸ ਇਹ ਹੈ ਕਿ ਮੈਂ ਆਪਣੇ ਬੱਚੇ ਨੂੰ ਇੱਥੇ ਐਡਮਿਸ਼ਨ ਕਰਾਵਾਂ ਤੇ ਤੁਸੀਂ ਇਹ ਦੇਖੋ ਵੀ ਐਲकेजी ਯੂकेजी ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਇੱਥੇ ਲਾਈਨਾਂ ਲੱਗੀਆਂ ਹੁੰਦੀਆਂ ਸਾਡੇ ਕੋਲ ਜਿਹੜੇ ਬੱਚੇ 1 ਸਾਲ 1.5 ਸਾਲ ਪਹਿਲਾਂ ਸਾਡੇ ਕੋਲ ਐਡਮਿਸ਼ਨ ਦਾ ਜਿਹੜਾ ਹੈ ਉਹ ਮਤਲਬ ਪੂਰੀ ਹੋ ਜਾਂਦੀ ਹੈ ਅਸੀਂ ਮੰਨਾਂ ਕਰਦੇ ਹਾਂ ਕਿਉਂਕਿ ਸਾਡੇ ਆਪਣੇ ਟੀਚਰਸ ਦੇ ਬੱਚੇ ਆ ਜਿਹੜੇ ਉਹ ਵੀ ਇੱਥੇ ਪੜਦੇ ਨੇ ਸਾਡੇ ਮੈਡਮ ਕਰਮਜੀਤ ਨੇ ਉਹਨਾਂ ਦਾ ਬੇਟਾ ਇੱਥੇ ਪੜਦਾ ਹੈ ਮੈਡਮ ਸਤਪਾਲ ਕੌਰ ਨੇ ਉਹਨਾਂ ਦਾ ਬੇਟਾ ਬੇਟੀ ਇੱਥੇ ਪੜਦੇ ਨੇ ਲੈਕਚਰਰ ਸਾਡੇ ਬਲਵਿੰਦਰ ਸਿੰਘ ਨੇ ਨਾਲ ਇੱਥੇ ਤਕੀਪੁਰ ਪਿੰਡਾ ਉਹਨਾਂ ਦੇ ਪੰਜ ਪੋਤੇ-ਪੋਤੀਆਂ ਇੱਥੇ ਨੇ ਇਸ ਕਰਕੇ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਬੱਚੇ ਤਾਂ ਪੜਦੇ ਹੀ ਪੜਦੇ ਆ ਜਿਹੜੇ ਚੰਗੇ ਆ ਆਪਾਂ ਕਹਿੰਦੇ ਆ ਵੀ ਧਨਾੜ ਪਰਿਵਾਰ ਨੇ ਜਾਂ ਖਾਂਦੇਪਿੰਦੇ ਪਰਿਵਾਰ ਨੇ ਉਹਨਾਂ ਦੇ ਵੀ ਬੱਚੇ ਇੱਥੇ ਪੜਦੇ ਨੇ ਸਰ ਸੁਣਨਾ ਚਾਹੀਦਾ ਕਿ ਆਪਣਾ ਜੋ ਸਕੂਲ ਹੈ ਪੰਗੜੇ ਤੇ ਵੀ ਪਾਰਟਿਸਿਪੇਟ ਕਰਦਾ ਹੈ ਗਿੱਧਾ ਵੀ ਇੱਥੇ ਜੋ ਹੈ ਉਸ ਵੀ ਪਾਰਟਿਸਿਪੇਟ ਕਰਵਾਇਆ ਜਾਂਦਾ ਹੈ ਗਿੱਧਾ ਪੰਗੜਾ ਕੋਰੀਓਗ੍ਰਾਫੀ ਤੁਸੀਂ ਡਰਾਇੰਗ ਸੁੰਦਰ ਲਿਖਾਈ ਕੱਤਾ ਉਚਾਰਨ ਭਾਸ਼ਨ ਜੋ ਵੀ ਐਕਟੀਵਿਟੀ ਜਿੰਨੀਆਂ ਵੀ ਹੋ ਸਕਦੀਆਂ ਉਹ ਅਸੀਂ ਮੈਕਸਿਮਮ ਕਰਾਉਣ ਦੀ ਕੋਸ਼ਿਸ਼ ਕਰਦੇ ਆਂ ਦੇਖੋ ਖੋਖੋ ਹੈ ਸਾਡੀ ਗੇਮ ਅਸੀਂ ਮੇਨ ਰੱਖੀ ਆ ਖੋਖੋ ਦੇ ਵਿੱਚ ਅਸੀਂ ਸਟੇਟ ਦੇ ਵਿੱਚ ਲੜਕੇ ਸਾਡੇ ਸੈਕੰਡ ਆ ਇੱਕ ਸਕੂਲ ਦੀ ਟੀਮ ਮੰਨ ਲਓ ਤੇ ਲੜਕੀਆਂ ਵੀ ਸਾਡੀਆਂ ਖੋਖੋ ਦੇ ਵਿੱਚ ਗਈਆਂ ਜਾਂ ਰੱਸਾ ਕਿਚਨ ਦੇ ਵਿੱਚ ਸਾਡੇ ਵਿੱਚ ਸਟੇਟ ਦੇ ਵਿੱਚ ਗਏ ਆ ਤਾਂ ਹਰ ਚੀਜ਼ ਦੇ ਵਿੱਚ ਬੱਚੇ ਸਟੇਟ ਲੈਵਲ ਤੱਕ ਸਾਡੇ ਜਾਂਦੇ ਆ ਤੇ ਸਾਡੀ ਕੋਸ਼ਿਸ਼ ਦਿਨ ਰਾਤ ਇਹ ਰਹਿੰਦੀ ਹੈ ਕਿ ਸਾਡੇ ਬੱਚੇ ਅੱਗੇ ਜਾਣ ਤੇ ਇਹ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਅਚੀਵ ਕਰਨ ਸਰ 12 ਘੰਟੇ ਕਿਸ ਤਰ੍ਹਾਂ ਮੈਂਟੇਨ ਕਰਦ ਨੇ ਬੱਚੇ ਕਿਉਂਕਿ ਬੱਚਿਆਂ ਨੂੰ ਤਾਂ ਘਰ ਜਾਣ ਦੀ ਜਲਦੀ ਹੁੰਦੀ ਹੈ ਕੀ ਕਾਰਨ ਹੈ ਕਿ ਬੱਚੇ ਵੀ ਉਹ ਹੈ 12 ਘੰਟੇ ਪੜਨ ਵਾਸਤੇ ਤਿਆਰ ਨਹੀਂ ਦੇਖੋ 12 ਘੰਟੇ ਜਿਵੇਂ ਤਾਂ ਆਪਾਂ ਕਹਿੰਦੇ ਹਾਂ ਨਾ ਕੱਲੇ ਬੱਚਿਆਂ ਨੂੰ ਨਹੀਂ ਹਰ ਜਗ੍ਹਾ ਤੇ ਆਪਾਂ ਇਨਸਾਨੀ ਮਾਨਨ ਟੀਚਰ ਨੂੰ ਵੀ ਜਾਣ ਦੀ ਹੁੰਦੀ ਹੈ ਪਰ ਇੱਥੇ ਰੱਬ ਦੀ ਕਿ ਇਦਾਂ ਦੀ ਜਗ੍ਹਾ ਬਣੀ ਹੋਈ ਹੈ ਵੀ ਇੱਥੇ ਕਿਸੇ ਦਾ ਜਾਣ ਨੂੰ ਜੀ ਨਹੀਂ ਕਰਦਾ ਕਿਉਂਕਿ ਨਾਲ-ਨਾਲ ਤੁਹਾਡੇ ਕੋਲੇ ਪੜ੍ਹਾਈ ਦੇ ਨਾਲ-ਨਾਲ ਦੂਸਰੀਆਂ ਐਕਟੀਵਿਟੀਜ਼ ਦੇ ਵਿੱਚ ਤੁਹਾਨੂੰ ਟਾਈਮ ਦੇਣਾ ਪੈਂਦਾ ਹੈ ਖੇਡਾਂ ਕਰਾਣੀਆਂ ਤੁਸੀਂ ਸਟੇਟ ਲੈਵਲ ਤੇ ਬੱਚੇ ਲੈ ਕੇ ਜਾਣੇ ਪੈਂਦੇ ਆ ਉਹ ਇਹ ਨਹੀਂ ਹੈ ਕਿ ਤਾਨੂੰ ਪਾਸ਼ਲ ਮੁਕਾਬਲਾ ਜਾਂ ਤੁਹਾਨੂੰ ਕਿੱਦਾ ਭੰਗੜਾ ਉਹ ਸਾਰਾ ਤੁਹਾਨੂੰ ਐਕਸਟਰਾ ਟਾਈਮ ਲਾ ਕੇ ਕਰਾਉਣਾ ਪੈਂਦਾ ਜਦੋਂ ਬੱਚਿਆਂ ਨੂੰ ਕਰਾਉਂਗੇ ਤੁਹਾਡਾ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਇੱਥੇ 12 ਘੰਟੇ ਵੀ ਇੱਕ ਕਹਿਣ ਦੀ ਗੱਲ ਹੈ 12 ਘੰਟੇ ਵੀ ਸਾਡੇ ਲਈ ਘੱਟ ਪੈਂਦੇ ਆ ਕੋਈ ਸਾਡੇ ਕੋਲ ਛੁੱਟੀ ਨਹੀਂ ਐ ਐਤਵਾਰ ਹੈ ਜਾਂ ਕੋਈ ਹੋਰ ਦਿਨ ਵੀ ਹੈ ਅਸੀਂ ਬੱਚਿਆਂ ਨੂੰ ਇੱਥੇ ਬੁਲਾਉਣੇ ਆ ਤਾਂ ਕਿ ਬੱਚੇ ਜਿਹੜੇ ਆ ਹਫਤਾ ਵਕਤ ਐਕਟੀਵਿਟੀਜ਼ ਦੇ ਵਿੱਚ ਉਹ ਪਾਰਟਿਸਿਪੇਟ ਕਰਨ ਤੇ ਅੱਗੇ ਆਣ ਸਾਨੂੰ ਟਾਈਮ ਚਾਹੀਦਾ ਹੈ ਬੱਚਿਆਂ ਦੇ ਲਈ ਸਰ ਟੀਚਰ ਸਾਹਿਬਾਨ ਵੀ ਸ਼ਿਕਾਇਤ ਨਹੀਂ ਕਰਦੇ ਕਿ ਅਸੀਂ ਅੱਜ ਘਰੇ ਜਾਣਾ ਜਾਂ 12 ਘੰਟੇ ਨਹੀਂ ਕੰਮ ਕਰਾਂਗੇ ਕਿਉਂਕਿ ਅਕਸਰ ਦੇਖਿਆ ਜਾਂਦਾਗਾ ਕਿ ਆਪਣੀ ਡਿਊਟੀ ਕਰਨ ਤੋਂ ਬਾਅਦ ਹਰ ਕੋਈ ਆਪਣੇ ਬੈਗ ਚੱਕ ਕੇ ਘਰੋਂ ਨਿਕਲ ਜਾਂਦਾ ਸ਼ਿਕਾਇਤ ਤਾਂ ਕੀਤੀ ਜਾਵੇ ਨਾ ਜੇ ਕੋਈ ਬਨ ਕੇ ਬਿਠਾਉਂਦਾ ਹੋਵੇ ਨਾ ਬੱਚਿਆਂ ਨੂੰ ਨਾ ਟੀਚਰਜ਼ ਨੂੰ ਕੋਈ ਬਨ ਕੇ ਨਹੀਂ ਬਿਠਾਉਂਦਾ ਉਹਨਾਂ ਦੇ ਆਪਣੇ ਆਪ ਹੀ ਇੱਕ ਖੁਸ਼ ਦੇ ਕੋਣ ਬਾਲ ਮੇਲਾ ਹੋਣਾ 90 ਪਾਸੋਂ ਦੇ ਕੋਲੇ ਹੋਣਾ ਤੇ ਸਾਰੀ ਟੀਚਰਜ਼ ਲੱਗੇ ਆ ਕੋਈ ਭੰਗੜੇ ਦੀ ਤਿਆਰੀ ਕਰਾ ਰਿਹਾ ਕੋਈ ਕਿੱਦ ਦੀ ਤਿਆਰੀ ਕਰਾਈ ਜਾਂਦਾ ਕੋਈ ਕਵਿਸ਼ਰੀ ਦੀ ਕਰਾ ਰਿਹਾ ਕੋਈ ਸੁੰਦਰ ਲਗਾਈ ਦੀ ਕਰਾਉਂਦਾ ਤਾਂ ਹਰ ਕੋਈ ਆਪਣਾ ਆਪਣਾ ਲੱਗਿਆ ਹੋਇਆ ਇਸ ਕਰਕੇ ਕਿਸੇ ਨੂੰ ਕਦੇ ਬਨ ਕੇ ਨਹੀਂ ਕਿਸੇ ਨੂੰ ਕੀਤਾ ਜਾਂਦਾ ਜਿਹੜਾ ਸ਼ਿਕਾਇਤ ਕਿਸਦੇ ਕੋਲੇ ਕਰੋਗੇ ਜਦੋਂ ਤੁਸੀਂ ਆਪਣੇ ਮਨ ਦੇ ਬਲਬਲੇ ਨੇ ਤੁਹਾਡੇ ਉਹਦੇ ਮੁਤਾਬਕ ਤੁਸੀਂ ਚੱਲ ਰਹੇ ਹੋ ਤੇ ਸ਼ਿਕਾਇਤ ਤਾਂ ਤੁਸੀਂ ਤਾਂ ਕਰੋ ਨਾ ਜੇ ਕੋਈ ਤੁਹਾਨੂੰ ਬਨ ਕੇ ਬਿਠਾਵੇ ਉਹ ਤਾਂ ਤੁਹਾਡੇ ਮਨ ਦੀ ਸੋਚ ਹੈ ਤੁਹਾਡੇ ਚ ਕੰਪੀਟੀਸ਼ਨ ਦੀ ਭਾਵਨਾ ਹੈ ਤੁਹਾਡੇ ਬੱਚਿਆਂ ਚ ਕੰਪੀਟੀਸ਼ਨ ਦੀ ਭਾਵਨਾ ਹੈ ਤੇ ਉਹ ਆਪਣੇ ਆਪ ਕਰ ਹੀ ਜਾਂਦੇ ਨੇ ਕਿਸੇ ਕੋਲ ਸ਼ਿਕਾਇਤ ਕਰਨ ਦਾ ਕੋਈ ਵੇਲਾ ਹੀ ਨਹੀਂ ਹੈ ਸਾਡੇ ਕੋਲ ਤਾਂ ਟਾਈਮ ਹੀ ਨਹੀਂ ਹੈ ਸਰ 12 ਪਿੰਡਾਂ ਦੇ ਬੱਚੇ ਤੁਸੀਂ ਕਹਿੰਦੇ ਹੋ ਵੀ ਤੁਹਾਡੇ ਸਕੂਲ ਚ ਆ ਕੇ ਪੜਦੇ ਨੇ ਉੱਥੇ ਵੀ ਤਾਂ ਸਕੂਲ ਹੈਗੇ ਨੇ ਉੱਥੇ ਕਿਉਂ ਨਹੀਂ ਹੋ ਜਾਂਦੇ ਸਰ ਦੇਖੋ ਹਰ ਜਗ੍ਹਾ ਤੇ ਆਪਣਾ ਅਲੱਗ-ਅਲੱਗ ਲੈਵਲ ਹੁੰਦਾ ਅ ਰਤੋ ਕੇ 20 ਸਾਲ ਦਾ ਮੈਂ ਤੁਹਾਨੂੰ ਦੱਸਿਆ ਲਗਾਤਾਰ ਮਿਹਨਤ ਹੈ ਟਾਈਮ ਦੇਦਾ ਲੋਕਾਂ ਨੂੰ ਕਿ ਜਿਆਦਾ ਟਾਈਮ ਲੱਗਦਾ ਹੈ ਬਾਕੀ ਤੁਹਾਨੂੰ ਪੜ੍ਹਾਈ ਦੇ ਵਿੱਚ ਜਿੰਨਾ ਛੇ ਵਿੱਚ ਮੈਰਿਟ ਦੇ ਵਿੱਚ ਆਗੇ ਸੀ 8ਵੀਂ ਦੇ ਫਿਫਥ ਕਲਾਸ ਦਾ ਰਿਜ਼ਲਟ ਆਇਆ ਚਾਰ ਬੱਚੇ 100% ਮਾਰਕਸ ਹੈ ਚਾਰ ਬੱਚਿਆਂ ਦੇ 498 500 ਦੇ ਵਿੱਚੋਂ ਉਹ ਚੀਜ਼ਾਂ ਜਦੋਂ ਪੇਪਰ ਜਾਂ ਪੜ੍ਹਦੇ ਨੇ ਜਾਂ ਮਾਊਥ ਟੂ ਮਾਊਥ ਜਿਹੜੀ ਉਹਨਾਂ ਨੂੰ ਪਤਾ ਲੱਗਦੀ ਹੈ ਗੱਲਾਂ ਪਤਾ ਲੱਗਦੀਆਂ ਤਾਂ ਉਹ ਹਰ ਜਗ੍ਹਾ ਤੇ ਇਹ ਹੁੰਦਾ ਕਿ ਅਸੀਂ ਆਪਣੇ ਬੱਚੇ ਰਤੋਗੇ ਦਾਖਲ ਕਰਾਈਏ ਸੁਣਨ ਚ ਹੈ ਜਿਹੜੇ ਬੱਚੇ ਪੜ ਕੇ ਇੱਥੋਂ ਚਲੇ ਗਏ ਉਹ ਵੀ 3.5 ਦੇ ਬਾਅਦ ਇੱਥੀ ਆ ਕੇ ਫੇਰ ਦੁਬਾਰੇ ਪੜਦੇ ਨੇ ਹਾਂਜੀ ਹਾਂ ਬਿਲਕੁਲ ਠੀਕ ਹੈ ਤੁਹਾਡੀ ਗੱਲ ਜਿਹੜੇ ਬੱਚੇ ਸਾਡੇ ਵੱਖ-ਵੱਖ ਸਕੂਲਾਂ ਚ ਪੜਦੇ ਆ ਕੋਈ ਤਗੀਪੁਰ ਪੜਦਾ ਕੋਈ ਲੰਗੋਵਾਲ ਪੜਦਾ ਉਹਨਾਂ ਚੋਂ ਜਿਹੜੇ ਵਿੱਚ ਪੜਨਾ ਚਾਹੁੰਦੇ ਨੇ ਉਹ 3:30 ਵਜੇ ਇੱਥੇ ਆ ਜਾਣਗੇ ਉਹ ਸ਼ਾਮ ਤੱਕ ਕਿਤੇ ਬੜਦੇ ਨਹੀਂ ਸਾਡਾ ਸਹਿਯੋਗ ਵੀ ਕਰਦੇ ਨੇ ਸਾਨੂੰ ਕੋਈ ਚੀਜ਼ਾਂ ਤਿਆਰੀ ਕਰਾਉਣ ਦੇ ਲਈ ਸਾਨੂੰ ਕਿਸੇ ਚੀਜ਼ ਦੀ ਲੋੜ ਹੈ ਮੈਨ ਪਾਵਰ ਦਿੱਤਾ ਸਾਡਾ ਉਹ ਨਾਲ ਲਾ ਕੇ ਜੁੜਦੇ ਨੇ ਸਾਡੇ ਨਾਲ ਕੰਮ ਕਰਾਉਂਦੇ ਨੇ ਪੜਦੇ ਵੀ ਆ ਸੀ ਉਹਨਾਂ ਦੀ ਹੈਲਪ ਪੜਾਈ ਦੇ ਵਿੱਚ ਕਰਦੇ ਆ ਤਾਂ ਇੱਕ ਮਿਲਿਆ ਜੁਲਿਆ ਜਿਹਾ ਜਿਵੇਂ ਹੈ ਨਾ ਕੰਮ ਹੈ ਸਾਰਿਆਂ ਦਾ ਇਸ ਕਰਕੇ ਸਕੂਲ ਤਰੱਕੀ ਕਰਦਾ ਹੈ ਜੀ ਬਿਲਕੁਲ ਇਹ ਸਾਨੂੰ ਪ੍ਰਿੰਸੀਪਲ ਸਰ ਜਿਨ੍ਹਾਂ ਨੇ ਦੱਸਿਆ ਕਿ ਰਲ ਮਿਲ ਕੇ ਸਾਰੇ ਇਹ ਕੰਮਕਾਰ ਕਰਦੇ ਨੇ ਬੱਚੇ ਇਹ ਵੀ ਬਿਲਕੁਲ ਸ਼ਿਕਾਇਤ ਨਹੀਂ ਕਰਦੇ ਕਿ 12 ਘੰਟੇ ਸਕੂਲ 'ਚ ਨਹੀਂ ਰਹਿਣਗੇ ਤੇ ਟੀਚਰ ਸਾਹਿਬਾਨ ਹਨ ਉਹਨਾਂ ਨੂੰ ਵੀ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ ਜਾਂਦਾ ਉਹ ਵੀ ਆਪਣੀ ਮਰਜ਼ੀ ਨਾਲ ਹੀ ਇੱਥੇ ਜੋ ਹੈ 12 ਘੰਟੇ ਦਿਲੋਂ ਪੜ੍ਹਾਈ ਜੋ ਹੈ ਕਰਾਉਂਦੇ ਨੇ ਆਸ-ਪਾਸੇ ਦੇ ਪਿੰਡਾਂ ਦੇ 12 ਪਿੰਡਾਂ ਦੇ ਬੱਚੇ ਵੀ ਇੱਥੇ ਸਕੂਲ ਆ ਕੇ ਪੜ੍ਹ ਰਹੇ ਨੇ ਤਾਂ ਤੋਂ ਦੱਸ ਦਈਏ ਕਿ ਇੰਨਾ ਦੇ ਜੋ ਟੀਚਰ ਸਾਹਿਬਾਨ ਹਨ ਉਹਨਾਂ ਦੇ ਬੱਚੇ ਵੀ ਇੱਥੇ ਹੀ ਪੜ੍ਹਦੇ ਨੇ ਅਕਸਰ ਕਿਹਾ ਜਾਂਦਾ ਹੈ ਕਿ ਸਰਕਾਰੀ ਜੋ ਮੁਲਾਜ਼ਮ ਹਨ ਉਹਨਾਂ ਦੇ ਬੱਚਾ ਨੂੰ ਸਕੂਲ ਚ ਲਾਓ ਤੇ ਸਕੂਲ ਵਧੀਆ ਹੋ ਜਾਣਗੇ ਲੇਕਿਨ ਇਹ ਸਕੂਲ ਪਹਿਲਾਂ ਵਧੀਆ ਬਣਿਆ ਸੁਰੱਖਿਆ ਵਿੱਚ ਆਇਆ ਵਧੀਆ ਪੜ੍ਹਾਈ ਕਰਾਈ ਤਾਂ ਆਪਣੇ ਆਪ ਹੀ ਇੰਨਾ ਦੇ ਟੀਚਰ ਸਾਹਿਬਾਨ ਹਨ ਉਹਨਾਂ ਨੇ ਵੀ ਆਪਣੇ ਬੱਚੇ ਹੈ ਜੋ ਪੜ੍ਹਾਈ ਵਾਸਤੇ ਇੱਥੇ ਲਗਾਏ ਹੋਏ ਹਨ ਸਾਡੇ ਨਾਲ ਕੁਝ ਬੱਚੇ ਮੌਜੂਦ ਨੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਕਿਹਨਾਂ ਬੇਟਾ ਆਪਣਾ ਸਹਿਜ ਪ੍ਰੀਖਿਆ ਕਿਸ ਤਰ੍ਹਾਂ ਲੱਗਦਾ ਬੇਟਾ ਸਕੂਲ ਬਹੁਤ ਵਧੀਆ ਜੀ ਕਿਹੜੀ ਕਲਾਸ ਪੜ੍ਹਦੇ ਹੋ ਚੌਥੀ ਜੀ ਕੀ ਤੁਹਾਨੂੰ ਕਦੇ ਸਰ ਵੱਲੋਂ ਘੁਰਿਆ ਜਾਂਦਾ ਜਾਂ ਮਾਰਿਆ ਜਾਂਦਾ ਕਿ ਤੁਸੀਂ ਬਜਾਦਾ ਪੜੋ ਜੀ ਪਿਆਰ ਨਾਲ ਪੜਾਉਂਦੇ ਨੇ ਹਾਂਜੀ ਜੀ ਬਿਲਕੁਲ ਟੀਚਰ ਸਹਿਬਾਨ ਵੱਲੋਂ ਪਿਆਰ ਨਾਲ ਪੜਾਇਆ ਜਾਂਦਾ ਹੈ ਕਿਹਨਾ ਬੇਟਾ ਆਪਣਾ ਅਸ਼ਦੀਪ ਸਿੰਘ ਕਿਹੜੀ ਕਲਾਸ ਪੜ੍ਹਦੇ ਹੋ 4th ਕਿਸ ਤਰ੍ਹਾਂ ਹੀ ਲੱਗਦਾ ਸਕੂਲ ਦੀ ਪੜਾਈ ਬਹੁਤ ਵਧੀਆ ਹੈ ਇੱਥੇ ਜਵਾਂ ਵੀ ਕੁੱਟ ਨਹੀਂ ਪੈਂਦੀ ਨਾਲੇ ਸੋਹਣੀ ਲਿਖਾਈਆਂ ਵੀ ਕਰਾਈਆਂ ਜਾਂਦੀਆਂ ਹਨ ਤੁਹਾਡੀ ਲਿਖਾਈ ਕਿਸ ਤਰ੍ਹਾਂ ਦੀ ਹੈ ਕਦੇ ਸਰ ਨੇ ਸ਼ਾਬਾਸ਼ ਦਿੱਤੀ ਹੈ ਹਾਂਜੀ ਕੀ ਕੋਈ ਪੜਾਣਾ ਸੁਣਾਓ ਸਾਨੂੰ 18*1=18 18*2=36 18*3=54 18*4=72 18*5=90 18*6=108 18*7=126 18*8=144 18*9=162 18*10=180 ਜੀ ਬਿਲਕੁਲ ਬੱਚਿਆਂ ਨੇ ਵੀ ਤੁਸੀਂ ਤੁਹਾਡੇ ਸਾਹਮਣੇ ਜੋ ਹੈ ਪਹਾੜਾ ਸੁਣਾਇਆ ਹੈ 18 ਦਾ ਪਹਾੜਾ ਸਰਕਾਰੀ ਸਕੂਲ ਦਾ ਬੱਚਾ ਹੈ ਛੋਟੀ ਕਲਾਸ ਪੜ੍ਹਦਾ ਹੈ 18 ਦਾ ਪਹਾੜਾ ਜੋ ਹੈ ਹਰ ਕੋਈ ਨਹੀਂ ਸੁਣਾ ਸਕਦਾ ਹੁਣ ਤੁਹਾਨੂੰ ਇੱਥੇ ਲਾਇਬ੍ਰੇਰੀ ਹੈ ਉਹਦੀਆਂ ਵੀ ਤਸਵੀਰਾਂ ਦਿਖਾਵਾਂਗੇ ਲਾਈਬ੍ਰੇਰੀ ਦੇ ਵਿੱਚ ਪਹੁੰਚੇ ਹਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਲਾਈਬ੍ਰੇਰੀ ਨੂੰ ਸਜਾਇਆ ਗਿਆ ਹੈ ਕਾਪੀਆਂ ਕਿਤਾਬਾਂ ਹਨ ਜੋ ਇੱਥੇ ਰੱਖੀਆਂ ਗਿਆ ਨੇ ਟਰੋਫੀਆਂ ਬੱਚਿਆਂ ਦੀਆਂ ਇੱਥੇ ਸੰਭਾਲ ਕੇ ਰੱਖੀਆਂ ਗਿਆ ਹਨ ਬੱਚਿਆਂ ਵੱਲੋਂ ਜੋ ਇੱਥੇ ਕਲਾਕਾਰੀ ਕੀਤੀ ਜਾਂਦੀ ਹੈ ਕਲੇ ਦੇ ਨਾਲ ਉਹ ਮੂਰਤੀਆਂ ਵੀ ਇੱਥੇ ਮੌਜੂਦ ਨੇ ਤੁਸੀਂ ਦੇਖ ਸਕਦੇ ਹੋ ਕਿ ਸਰ ਦੱਸ ਰਹੇ ਸੀ ਕਿ ਇਹਨਾਂ ਨੇ ਆਪਣੇ ਹੱਥਾਂ ਨਾਲ ਹੀ ਜੋ ਹੈ ਬਣਾਈਆਂ ਨੇ ਤੇ ਇਹਨਾਂ ਦੇ ਵੀ ਮੁਕਾਬਲੇ ਹੁੰਦੇ ਨੇ ਇਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ ਪ੍ਰਿੰਸੀਪਲ ਸਰ ਤੋਂ ਸਰ ਕਿਸ ਤਰ੍ਹਾਂ ਦਿਖਦੇ ਹਾਂ ਕਿ ਜੋ ਬੱਚਿਆਂ ਦੁਆਰਾ ਛੋਟੇ-ਛੋਟੇ ਬੱਚਿਆਂ ਦੁਆਰਾ ਇਹ ਮੂਰਤੀਆਂ ਬਣਾਈਆਂ ਗਈਆਂ ਨੇ ਸਰ ਇਹ ਮੁਕਾਬਲੇ ਦੇ ਵਿੱਚ ਬੱਚੇ ਜਾਂਦੇ ਨੇ ਬਾਲ ਮੇਲੇ ਦੇ ਵਿੱਚ ਕਲੇ ਮੋਲਡਿੰਗ ਦੇ ਮੁਕਾਬਲੇ ਹੁੰਦੇ ਆ ਤਾਂ ਬੱਚਿਆਂ ਦੀ ਇਹ ਤਿਆਰੀ ਕਰਵਾਉਣੀ ਆ 4-5 5-6 ਬੱਚੇ 6 ਬੱਚੇ ਤਿਆਰੀ ਕਰ ਲੈਂਦੇ ਨੇ ਬੱਚਿਆਂ ਦੇ ਵਿੱਚ ਆਪਣੇ ਵਿੱਚ ਵੀ ਕੰਪੀਟੀਸ਼ਨ ਹੁੰਦਾ ਵੀ ਕਿਹੜਾ ਬੱਚੇ ਨੇ ਅੱਗੇ ਜਾਣਾ ਜਿਹੜਾ ਵਧੀਆ ਬਣਾਏਗਾ ਉਹੀ ਅੱਗੇ ਜਾਂਦਾ ਤੇ ਇਹ ਦੇਖੋ ਇੱਕ ਐਦਾਂ ਦੀ ਆਰਟ ਆ ਜਿਹੜੀ ਸਾਰੀ ਉਮਰ ਕੋਲੇ ਰਹਿਣੀ ਆ ਬੱਚੇ ਦੇ ਜਦੋਂ ਬਣਾ ਲੈਣੀ ਆ ਤਾਂ ਬੱਚੇ ਨੇ ਇਨਵੋਲਵ ਰਹਿਣਾ ਇੱਥੇ ਕੋਈ 7th ਕਲਾਸ ਦਾ ਬੱਚਾ ਕੋਈ 4th ਕਲਾਸ ਦਾ ਤਾਂ ਉਹਨਾਂ ਨੂੰ ਇਹ ਨਹੀਂ ਲੱਗਦਾ ਕਿ ਪੜ੍ਹਾਈ ਇਕੱਲੀ ਉਹ ਹੈ ਪੜ੍ਹਾਈ ਦੇ ਨਾਲ-ਨਾਲ ਉਹਨਾਂ ਨੂੰ ਹੱਥਾਂ 'ਚ ਕੰਮ ਕਰਨ ਦਾ ਜਿਵੇਂ ਮਿੱਟੀ ਹੈ ਮਿੱਟੀ ਲੈ ਕੇ ਆਣੀ ਪਹਿਲੀ ਗੱਲ ਉਹ ਲੈ ਕੇ ਆਂਦੇ ਮਿੱਟੀ ਫਿਰ ਉਹਨੂੰ ਗੁੰਨਣਾ ਮਿੱਟੀ ਨੂੰ ਫਿਰ ਉਹਨਾਂ ਦੇ ਨਾਲ ਕੰਮ ਕਰਨਾ ਤਾਂ ਹੱਥੀਂ ਕੰਮ ਕਰਨ ਦੀ ਆਦਤ ਵੀ ਪੈਂਦੀ ਹੈ ਤੇ ਇੱਕ ਬੱਚੇ ਕੋਲੋਂ ਜਦੋਂ ਉਹ ਬਣਾ ਲੈਂਦਾ ਪੂਰਾ ਤਾਂ ਉਹਦੇ ਮਨ ਦੇ ਵਿੱਚ ਕਿੰਨੀ ਖੁਸ਼ੀ ਹੁੰਦੀ ਹੈ ਕਈ ਵਾਰ ਉਹ ਬਣੀ ਹੋਈ ਨੂੰ ਆਪਣੇ ਘਰ ਲੈ ਕੇ ਜਾਂਦੇ ਆ ਆਪਣੇ ਦਾਦਾ-ਦਾਦੀ ਨੂੰ ਆਪਣੇ ਮੰਮੀ ਪਾਪਾ ਜਾਂ ਆਣ-ਗੌਣ ਦੇ ਵਿੱਚ ਦਿਖਾਉਂਦੇ ਆ ਉਹਦੇ 'ਚ ਲੋਕਾਂ ਨੂੰ ਪਤਾ ਲੱਗਦਾ ਕਿ ਸਕੂਲ ਦੇ ਵਿੱਚ ਬੱਚੇ ਹੋਰ ਕੀ ਕੁਝ ਕਰਦੇ ਨੇ ਤਾਂ ਉਹ ਫਿਰ ਉਹੀ ਆ ਵੀ ਪ੍ਰਾਈਵੇਟ ਸਕੂਲਾਂ ਦੇ ਬੱਚੇ ਜ ਆਣ-ਗਵਣ ਦੇ ਵਿੱਚ ਹੁੰਦੇ ਆ ਉਹਨਾਂ ਨਾਲ ਕੰਪੈਰੀਜ਼ਨ ਕਰਦੇ ਨੇ ਕਿ ਕੀ ਉਹ ਬੱਚੇ ਕਰਦੇ ਨੇ ਉਹ ਕੱਲਾ ਪੜਾਈ ਵਾਲੀਆਂ ਇੱਕ ਦੱਬਾਂ ਤੱਕ ਹੀ ਸੀਮਤ ਹੁੰਦੇ ਨੇ ਤੇ ਇਹ ਬੱਚੇ ਜਿਹੜੇ ਆ ਨਾਲ-ਨਾਲ ਜਦੋਂ ਸੁੰਦਰ ਲਿਖਾਈ ਦੇ ਵਿੱਚ ਜਾਂ ਅਗਲੇ ਮੋਡਲਿੰਗ ਦੇ ਵਿੱਚ ਡਰਾਇੰਗ ਦੇ ਵਿੱਚ ਜਾਂਦੇ ਨੇ ਤਾਂ ਮਾਪਿਆਂ ਨੂੰ ਵੀ ਵਧੀਆ ਲੱਗਦਾ ਹੈ ਬੱਚੇ ਦਾ ਸਰਬਪੱਖੀ ਵਿਕਾਸ ਵੀ ਹੁੰਦਾ ਹੈ ਤੇ ਸਕੂਲ ਵੀ ਜਿਹੜਾ ਹੈ ਉਹ ਮਤਲਬ ਇੱਕੋ ਦੇ ਲਈ ਟਾਰਗੇਟ ਹੋ ਜਾਂਦਾ ਹੈ ਕਿ ਪੜ੍ਹਾਈ ਦੇ ਨਾਲ-ਨਾਲ ਤੁਸੀਂ ਇਹ ਚੀਜ਼ਾਂ ਦੇ ਵਿੱਚ ਵੀ ਵਧੀਆ ਕਰੋ ਕਿਉਂਕਿ ਇੱਕ ਸਾਲ ਦੇ ਵਿੱਚ ਮੰਨ ਲਓ ਬੱਚੇ ਨੇ ਵਧੀਆ ਕੀਤਾ ਤਾਂ ਅਗਲੇ ਸਾਲ ਦੇ ਵਿੱਚ ਉਸ ਤੋਂ ਟੀਚਰਸ ਸੋਚਦੇ ਆ ਕਿ ਇਸ ਨੂੰ ਵੀ ਵਧੀਆ ਕਰਵਾਈਏ ਤਾਂ ਇਸ ਤਰੀਕੇ ਨਾਲ ਬੱਚਿਆਂ ਦੀ ਜਿਹੜੀ ਹੈ ਉਹ ਪ੍ਰੋਗਰੈਸ ਹੁੰਦੀ ਹੈ ਸਕੂਲ ਦੀ ਹੁੰਦੀ ਹੈ ਸਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 12 ਪਿੰਡਾਂ ਦੇ ਬੱਚੇ ਇੱਥੇ ਪੜ੍ਹਦੇ ਨੇ ਜੇ ਉਹ ਤੁਹਾਨੂੰ ਲੱਗਦਾ ਨਹੀਂ ਕਿ ਜੇ ਸਰਕਾਰ ਵੱਲੋਂ ਸਹੂਲਤਾਂ ਮਿਲ ਰਹੀਆਂ ਨੇ ਉਹਨਾਂ ਨੂੰ ਜੇ 12 ਘੰਟੇ ਜਿੰਨਾ ਵੀ ਸਕੂਲ ਦਾ ਟਾਈਮ ਹੈ ਉਹਨਾਂ ਚਿਰ ਜੇ ਉੱਥੇ ਵਧੀਆ ਪੜਾਇਆ ਜਾਵੇ ਇਸੇ ਤਰ੍ਹਾਂ ਹੀ ਜੋ ਹੈ ਉਹਨਾਂ ਨੂੰ ਬੱਚਿਆਂ ਨੂੰ ਖੇਡ ਪ੍ਰਤੀ ਵੀ ਉਤਸ਼ਾਹਿਤ ਕੀਤਾ ਜਾਵੇ ਤਾਂ ਬੱਚਿਆਂ ਨੂੰ ਇੱਥੇ ਆਣ ਦੀ ਬਜਾਏ ਉਹਨਾਂ ਦੇ ਘਰ ਦੇ ਕੋਲ ਹੀ ਪੜ੍ਹਾਈ ਮਿਲ ਸਕਦੀ ਹੈ ਦੇਖੋ ਇਹ ਗੱਲ ਤਾਂ ਹੈਗੀ ਹੈ ਪਰ ਮੈਨੂੰ ਇਹ ਬਿਲਕੁਲ ਨਹੀਂ ਹੈ ਕਿ ਉਹਨਾਂ ਸਕੂਲਾਂ ਦੇ ਵਿੱਚ ਪੜ੍ਹਾਈ ਨਹੀਂ ਹੁੰਦੀ ਸਾਰੇ ਟੀਚਰਸ ਬਹੁਤ ਬੜੇ ਲਿਖੇ টিਚਰਸ ਨੇ ਕੁਆਲੀਫਾਈਡ ਨੇ ਮਿਹਨਤ ਕਰਦੇ ਨੇ ਇਹ ਠੀਕ ਹੈ ਵੀ ਸਾਡਾ 20 ਸਾਲ ਹੋ ਗਿਆ 20 ਸਾਲ ਲਗਾਤਾਰ ਮਿਹਨਤ ਚਲਦੀ ਨੂੰ ਹੋ ਗਿਆ ਟਾਈਮ ਅਸੀਂ ਵੱਧ ਲਾਣੇ ਆ ਹਰ ਕੋਈ ਬੰਦਾ ਟਾਈਮ ਵੱਧ ਲਾ ਨਹੀਂ ਸਕਦਾ ਕਿਉਂਕਿ ਕਿਸੇ ਦੀਆਂ ਪਰਿਵਾਰਕ ਮਜਬੂਰੀਆਂ ਹੁੰਦੀਆਂ ਨੇ ਕੋਈ ਬਹੁਤ ਦੂਰੋਂ ਆਉਂਦਾ ਤੇ ਇਸ ਕਰਕੇ ਬਾਕੀ ਸਾਰੇ ਪਿੰਡਾਂ ਦਾ ਮਾਹੌਲ ਇਖੋ ਜਿਹਾ ਨਹੀਂ ਹੁੰਦਾ ਸਾਨੂੰ ਪਰਮਾਤਮਾ ਦੀ ਗਿਰਬਾ ਵੀ ਮਾਹੌਲ ਇੱਥੇ ਇਦਾਂ ਦਾ ਮਿਲਿਆ ਤੇ ਅਸੀਂ ਇੰਨਾ ਟਾਈਮ ਲਾ ਸਕਦੇ ਆ ਤੇ ਸਾਡੇ ਜਿਹੜੇ ਸਟਾਫ ਹੈ ਸਾਰਾ ਉਹ ਵੀ ਬੱਚਿਆਂ ਦੇ ਨਾਲ ਇਨਵੋਲਵ ਰਹਿੰਦਾ ਤੇ ਇਸ ਕਰਕੇ ਬੱਚਿਆਂ ਦੀ ਜਿਹੜੀ ਹੈ ਪ੍ਰੋਗਰੈਸ ਵਧੀਆ ਹੋ ਰਹੀ ਹੈ ਨਿਤਨ ਅਖਬਾਰਾਂ ਦੇ ਵਿੱਚ ਲੋਕੀ ਖਬਰਾਂ ਪੜ੍ਹਦੇ ਨੇ ਇਸ ਕਰਕੇ ਉਹ ਇੱਥੇ ਲਗਾਣਾ ਜ਼ਿਆਦਾ ਪਸੰਦ ਕਰਦੇ ਆ ਬਾਕੀ ਮੈਂ ਬਿਲਕੁਲ ਵੀ ਮੈਨੂੰ ਇਹ ਨਹੀਂ ਹੈ ਕੋਈ ਸ਼ੱਕ ਨਹੀਂ ਹੈ ਵੀ ਉਹਨਾਂ ਸਕੂਲਾਂ ਦੇ ਵਿੱਚ ਮਿਹਨਤ ਨਹੀਂ ਹੁੰਦੀ ਮੇਰੇ ਜਿਹੜੇ ਸਾਥੀ ਅਧਿਆਪਕ ਨੇ ਬਹੁਤ ਜ਼ਿਆਦਾ ਮਿਹਨਤੀ ਨੇ ਔਰ ਦਿਨ ਰਾਤ ਮਿਹਨਤ ਕਰ ਵੀ ਰਹੇ ਨੇ ਸਰ ਜਿਸ ਤਰ੍ਹਾਂ ਅਕਸਰ ਇਹ ਕਹਿੰਦਾ ਹੈ ਕਿ ਸਰਕਾਰੀ ਮੁਲਾਜ਼ਮਾਂ ਦੇ ਬੱਚੇ ਵੀ ਜਿਹੜੇ ਸਕੂਲ 'ਚ ਪੜ੍ਹਦੇ ਹੋਣ ਜੋ ਮੈਂ ਤੁਹਾਡੇ ਇੱਥੇ ਪੜ੍ਹਦੇ ਨੇ ਜੀ ਇਸ ਤਰ੍ਹਾਂ ਹੋ ਜਾਵੇ ਤਾਂ ਹੋ ਸਕਦਾ ਹੈ ਕਿ ਦੂਜਣ ਵੀ ਜੋ ਹੈ ਉਸ ਤੋਂ ਸਿੱਖਿਆ ਮਿਲੇ ਤੇ ਵੱਧ ਪੜਾਈ ਹੋਵੇ ਦੇਖੋ ਕੱਲੇ ਸਰਕਾਰੀ ਮੁਲਾਜ਼ਮਾਂ ਦੀ ਨਹੀਂ ਹਰ ਬੰਦੇ ਦੇ ਜੋ ਵੀ ਬੰਦਾ ਮਤਲਬ ਤੁਹਾਡੇ ਕੋਲੇ ਨਾਗਰਿਕ ਪਿੰਡ ਦਾ ਹੈ ਜਾਂ ਆਸ-ਪਾਸੇ ਦਾ ਉਹਦਾ ਬੱਚਾ ਅਗਰ ਇੱਥੇ ਪੜਦਾ ਕੋਈ ਤੁਹਾਡੇ ਸਕੂਲ ਦੇ ਵਿੱਚ ਕੋਈ ਗੱਲ ਹੋਏਗੀ ਮਿਹਨਤ ਕਰੋਗੇ ਕੁਆਲਿਟੀ ਜਾਏਗੀ ਤਾਂ ਉਹ ਉਸ ਤੋਂ ਵੱਧ ਲਾਣਾ ਸ਼ੁਰੂ ਕਰ ਦੇਣੇ ਜਿਹੜੇ ਮੇਰੇ ਸਾਥੀ ਅਧਿਆਪਕ ਨੇ ਜਿਹੜੇ ਨਵੇਂ ਆਏ ਹੈ ਮੈਂ ਉਹਨਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਜਿਹੜਾ ਤੁਸੀਂ ਉਹ ਜਦੋਂ ਨਵੇਂ-ਨਵੇਂ ਆਦੇ ਆ ਤਾਂ ਬੜਾ ਜੋਸ਼ ਹੁੰਦਾ ਉਹਨਾਂ 'ਤੇ ਇਹ ਪ੍ਰੋਸੈਸ ਹੈ ਜਿਹੜਾ ਥੋੜਾ ਸਲੋ ਹੁੰਦਾ ਇਹਦੇ ਵਿੱਚ 2 ਸਾਲ 3 ਸਾਲ 4 ਸਾਲ 5 ਸਾਲ 6 ਸਾਲ ਲੱਗਦੇ ਆ ਜਦੋਂ ਰਿਜ਼ਲਟ ਆਨੇ ਸ਼ੁਰੂ ਹੁੰਦੇ ਨੇ ਉਸ ਤੋਂ ਬਾਅਦ ਫਿਰ ਤੁਹਾਨੂੰ ਲਗਾਤਾਰ ਤੁਹਾਡਾ ਸਕੂਲ ਕਾਮਯਾਬ ਹੁੰਦਾ ਜਦੋਂ ਤੁਹਾਡੀ ਮਤਲਬ ਨਤੀਜੇ ਜਾਣਗੇ ਲੋਕੀ ਦੇਖਣਗੇ ਖੇਡਾਂ ਦੇ ਵਿੱਚ ਜਾਂ ਦੂਸਰੀ ਐਕਟੀਵਿਟੀਜ਼ ਦੇ ਵਿੱਚ ਦੇਖਣਗੇ ਤਾਂ ਆਪਣੇ ਆਪ ਹੀ ਬੱਚੇ ਆਣਗੇ ਪਰ ਸਾਡੇ ਕਈ ਵਾਰੀ ਕੀ ਹੁੰਦਾ ਅਸੀਂ ਆਣੇ ਆ ਬੜੀ ਜੋਸ਼ ਲੈ ਕੇ ਆਣੇ ਆ ਤੇ ਉਹ 1 ਸਾਲ 2 ਸਾਲ 3 ਸਾਲ ਦੇ ਵਿੱਚ ਫਿਰ ਅਸੀਂ ਸਾਰਾ ਗਿਵ ਅਪ ਕਰ ਦਿੰਦੇ ਆ ਵੀ ਨਹੀਂ ਹੋ ਰਿਹਾ ਲੋਕੀ ਨਹੀਂ ਮੰਨਦੇ ਆ ਕੋਈ ਵੀ ਆਪਣਾ ਬੱਚਾ ਤੁਹਾਨੂੰ ਕਦੋਂ ਸੌਂਪੇਗਾ ਉਹਦੀ ਸੌਂਪੇਗਾ ਨਾ ਜਦੋਂ ਤੁਹਾਡੇ ਤੇ ਉਹਨੂੰ ਯਕੀਨ ਹੋ ਜਾਏਗਾ ਯਕੀਨ ਕਦੋਂ ਹੋਏਗਾ ਟਾਈਮ ਨਾਲ ਹੋਏਗਾ ਜਦੋਂ ਤੁਹਾਡੇ ਰਿਜ਼ਲਟ ਆਣਗੇ ਖਾਲੀ ਗੱਲਾਂ ਨਾਲ ਤਾਂ ਹੋਣਾ ਨਹੀਂ ਇਸ ਕਰਕੇ ਮੇਰੀ ਸਾਰੇ ਅਧਿਆਪਕ ਵਰਗ ਨੂੰ ਅਪੀਲ ਹੈ ਬਈ ਲਗਾਤਾਰ ਲੱਗੇ ਰਹੋ ਇਹੀ ਬੱਚੇ ਨੇ ਜਿਹੜੇ ਸਾਡੇ ਰੋਜ਼ਗਾਰ ਨੇ ਸਾਡੇ ਬੱਚਿਆਂ ਨੂੰ ਰੋਟੀ ਇਹਨਾਂ ਬੱਚਿਆਂ ਕਰਕੇ ਮਿਲਦੀ ਹੈ ਤਾਂ ਇਹ ਬੱਚੇ ਸਾਡੇ ਲਈ ਰੱਬ ਦਾ ਰੂਪ ਨੇ ਇਹਨਾਂ ਨੂੰ ਵਧੀਆ ਪੜ੍ਹਾਈਏ ਇਹਨਾਂ ਦੀ ਜਿਹੜੀ ਹੈ ਸਿਹਤ ਦੇ ਲਈ ਇਹਨਾਂ ਦੇ ਪੜਾਈ ਦੇ ਲਈ ਅੱਗੇ ਇਹਨਾਂ ਦੇ ਫਿਊਚਰ ਦੇ ਲਈ ਅਸੀਂ ਕੋਸ਼ਿਸ਼ ਕਰੀਏ ਤਾਂ ਨੈਚੁਰਲੀ ਜਿਹੜੇ ਆਸ-ਪਾਸੇ ਦੇ ਲੋਕ ਵੀ ਦੇਖਣਗੇ ਉਹ ਇੱਥੇ ਹੀ ਆਣਗੇ ਤੁਹਾਡੇ ਕੋਲੇ ਇਕੱਲੇ ਸਰਕਾਰੀ ਮੁਲਾਜ਼ਮਾਂ ਦੇ ਨਹੀਂ ਬਾਕੀ ਕਹਿੰਦੇ ਕੌਣ ਦੇ ਜਿਹੜੇ ਪਰਿਵਾਰ ਹੈ ਉਹ ਵੀ ਤੁਹਾਨੂੰ ਵਧੀਆ ਐਜੂਕੇਸ਼ਨ ਜੇ ਤੁਸੀਂ ਦਿਓਗੇ ਤਾਂ ਤੁਹਾਡੇ ਸਕੂਲ ਦੇ ਵਿੱਚ ਜ਼ਰੂਰ ਆਣਗੇ ਜੀ ਪ੍ਰਿੰਸੀਪਲ ਸਰਦਾ ਕਹਿਣਾਗਾ ਵੀ ਨਾਲ ਦੇ ਜੋ ਇਹਨਾਂ ਦੇ ਅਧਿਆਪਕ ਹਨ ਉਹਨਾਂ ਨੂੰ ਵੀ ਇਹਨਾਂ ਨੇ ਹੀ ਬੇਨਤੀ ਕੀਤੀ ਹੈ ਵੀ ਜੇ ਤੁਸੀਂ ਜਦੋਂ ਬੱਚਾ ਨੂੰ ਪੜ੍ਹਾਣੇ ਹੋ ਤਾਂ ਆਪਣੇ ਸਮਝ ਕੇ ਪੜ੍ਹਾਓ ਤੇ 1-2 ਸਾਲ ਦੇ ਵਿੱਚ ਇਹ ਹੈ ਜੋ ਇਹ ਸਾਰੀ ਜੋ ਮੁਕਾਮ ਹੈ ਹਾਸਲ ਹੀ ਹੁੰਦਾ ਚਾਰ-ਪੰਜ ਸਾਲ ਮਿਹਨਤ ਕਰੋਗੇ ਉਸ ਤੋਂ ਬਾਅਦ ਜਦੋਂ ਤੁਹਾਡੇ ਰਿਜ਼ਲਟ ਵਧੀਆ ਆਣਗੇ ਤਾਂ ਚਾਹੇ ਕੋਈ ਪ੍ਰਾਈਵੇਟ ਬੰਦਾਗਾ ਕੋਈ ਕਿੱਡੇ ਮਰਜ਼ੀ ਉੱਚੇ ਕਰਾਣੇ ਦਾ ਜਾਂ ਕੋਈ ਸਰਕਾਰੀ ਮੁਲਾਜ਼ਮ ਹੈ ਤਾਂ ਹੀ ਤੁਹਾਡੇ ਸਕੂਲਾਂ ਦੇ ਵਿੱਚ ਜੋ ਹੈ ਉਹ ਆਪਣੇ ਬੱਚਾ ਨੂੰ ਭਰਤੀ ਕਰਾਵੇਗਾ ਸੰਗਰੂ